ਬਹੁਤ ਦਿਨ ਦੱਬ ਕੇ ਰੱਖਿਆ।
ਖਰਾਬ ਹੋਈ ਵੀ ਨਹੀਂ
ਹਾਂ, ਖਰਾਬ ਨਹੀਂ ਹੋਈ।
ਖਰਾਬ ਨਹੀਂ ਹੋਇਆ ਹੈਗਾ, ਬੀਜ ਸਾਰੇ ਠੀਕ ਹੈ।
ਹਾਂ।
ਅੱਛਾ, ਆ ਦੇਖੋ ਬਾਈ, ਪੰਜ ਪਰਸੈਂਟ ਦਾਣੇ ਨੂੰ ਵਿੱਚ ਤੂਈ ਆਈ ਹੈ, ਜਿਹਨੂੰ ਵੀ ਆਈ ਡਬਲ ਚੱਲ ਪਈ ਆ।
ਮੈਂ ਪੁੱਛਣਾ ਨਹੀਂ।
ਦੇਖ ਜਿਕਣ ਰਾਜਾ ਬਾਈ ਕਹਿੰਦਾ ਰਾ, ਜੜ ਦੇ ਨਾਲ ਡਬਲ ਤੂਈ ਚੱਲ ਪਈ। ਉਹ ਮੇਰੀ ਗੱਲ ਸੁਣ, ਪੂਰਾ ਦਾਣਾ ਨਹੀਂ ਨਾ ਵਿੱਚ ਜੰਮਿਆ, ਜਿੱਕਣ ਦਸ ਦਾਣੇ ਮਾਤੇ ਤੇ ਤਿੰਨ ਦਾਣੇ ਜੰਮੇ ਆ, ਦੇਖ ਲੈ, ਬਾਕੀ ਦਾਣੇ ਇੱਕ ਨਹੀਂ ਪਏ। ਦੇਖ ਸਾਰੇ ਪਾਣੀ ਓਵਰ ਹੋ ਗਿਆ ਬਾਈ, ਚੱਠਾ ਉਛਲ ਗਿਆ। ਥੋੜੀ ਕਿਆ ਹੋ ਗਿਆ ਤੇ ਬੱਚਾ ਉਛਲ ਗਿਆ।
ਪਾਣੀ ਦੀ ਵੀ ਦਿੱਤਾ।
ਉਹ ਦੇਖੇ ਨੱਕੇ ਲੱਗ ਗਏ ਦੋਹੇ।
ਹਾਂ
ਮੈਂ ਕਿਹਾ ਦੋਹੇ ਨੱਕੇ ਭਿੜ ਗਏ ਆ, ਦੋਹੇ ਨੱਕੇ ਲੱਗ ਗਏ ਇਕੱਠੇ ਹੀ।
ਹਾਂ।
ਲਓ ਜੀ ਬਾਈ, ਜਿਹੜੀ ਆਪਾਂ ਨੇ ਸਵਾ ਚੌਂਤੀ ਬੀਜੀ ਦੀ ਛੱਬੀ ਦਾ ਧੋਖਾ ਦੇ ਗਈ ਤੇ ਦੂਆ ਦਿਨ ਅੱਜ। ਇਹ ਤਾਂ ਬਾਈ ਵਧੀਆ ਚੱਲੀ, ਦੇਖੋ ਤੂੰ ਹੀ ਕੱਢ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੋਡੀ ਵੀਰ
ਸਤਿ ਸ਼੍ਰੀ ਅਕਾਲ ਜੀ।
ਬਾਈ ਮੋਟਰ ਤੇ ਆਏ ਆ। ਦਿਨ ਚ ਰੋਪੜ ਗਏ ਤੇ ਬਾਈ ਥੋੜੇ ਜਿਹੇ ਲਟਰ ਫਟਰ ਜੇ ਕੰਮ ਕਰਨੇ ਤੇ ਇੱਕ ਭੂਰੀ ਦਾ ਕੰਮ ਦਾ ਬਾਈ, ਬਿਜਲੀ ਦਾ ਉਹਨੇ ਲੋਡ ਜਿਹਾ ਵਧਾਇਆ ਤੇ ਮੀਟਰ ਸੜ ਗਿਆ ਤਾਂ ਉਹ ਲੋਡ ਕਰਾ ਕੇ ਆਏ। ਨਾਲੇ ਬਾਜ਼ਾਰ 'ਚ ਇੱਕ ਪੰਮੂ ਵਾਸਤੇ ਚੱਪਲਾਂ ਲੈ ਕੇ ਆਏ ਤੇ ਗਏ ਦੁਪਹਿਰ ਨੂੰ। ਤੇ ਰੋਡੀ ਨੂੰ ਬਾਕੀ ਪੁੱਛਦੇ ਵੀ ਕਿਵੇਂ ਰਿਹਾ। ਹਾਂ,
ਗਰਮੀ ਬਹੁਤ ਆ ਬਾਈ, ਗਏ ਮਸੀ ਜਾ ਹੋਇਆ ਉੱਥੇ ਤਾਂ, ਬਹੁਤ ਗਰਮੀ ਜ਼ਿਆਦਾ ਬਾਈ।
ਨਹੀਂ ਤੂੰ ਕਿਆ ਕਹਿਣਾ ਚਾਹੁੰਦਾ?
ਮੈਂ ਤਾਂ ਐਂ ਐਂ ਕਹਿਣਾ ਚਾਹੁੰਦਾ ਮੈਂ ਤਾਂ ਪਹਾੜਾਂ 'ਚੋਂ ਲੰਘ ਜਾਣਾ ਬਾਈ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਤੇ ਮੁੜੂਗਾ ਬਾਈ, ਬਹੁਤ ਜ਼ਿਆਦਾ ਗਰਮੀ ਇੱਧਰ।
ਲੈ ਮੁੰਡਾ ਕਹਿੰਦਾ ਪਹਾੜਾਂ 'ਚ ਘੁੰਮਣ ਲੱਗ ਜਾਣਾ। ਫਿਰ ਬਰਫ਼ ਵਾਲੇ ਦੇਸ਼ ਮਾ ਜਾਣਾ, ਜਿੱਥੇ ਬਰਫ਼ ਪੈਂਦੀ ਹੋਵੇ ਪਹਾੜਾਂ ਪੂੜਾਂ 'ਚ, ਉੱਥੇ ਜਾਣਾ
ਉੱਥੇ ਹੀ ਜਾਊਂਗੇ, ਪਹਾੜਾਂ ਮਾ ਲੰਘ ਜਾਣਾ ਦੋ ਤਿੰਨ ਮਹੀਨੇ ਬਾਅਦ ਤੇ ਜਾਂ ਸਿਆ ਸਿਆਲ ਜਾਊਂਗਾ ਫੇਰ ਆਵਾਂਗੇ ਇੱਧਰ ਨੂੰ।
ਫੇਰ ਆਉਣਾ। ਬਾਈ ਇੱਕ ਤੁਹਾਨੂੰ ਹੋਰ ਦੱਸਦੇ ਆ, ਪਨੀਰੀਆਂ ਐਤਕੀਆਂ ਬਾਈ ਜਿਹੜੀ ਬੀਜੀਆਂ ਦੀਆਂ ਬਹੁਤ ਬੁਰਾ ਹਾਲ ਹੈ। ਆਪਾਂ ਨੇ ਵੀ ਬਾਈ ਕ੍ਰਿਸ਼ੀ ਵਿਗਿਆਨ ਕੇਂਦਰ ਮਾਤੇ ਲਿਆ ਕੇ ਬੀਜੀ ਦੀ ਪਨੀਰੀ ਵੀ ਅੱਠ ਅੱਠ ਸੋਲਾਂ ਕਿਲੋ ਬੀਜਤਾ। ਪਹਿਲਾਂ ਭਿਓ ਕੇ ਵੀ ਰੱਖਿਆ ਬਾਈ, ਉੱਤੇ ਬਾਅਦ ਮੈਂ ਘਰ ਪਾਣੀ ਮਤੇ ਕੱਢ ਕੇ ਫੋਲ ਕੇ ਵੀ ਰੱਖਿਆ, ਫੇਰ ਪਾਣੀ ਦਿੰਦੇ ਤੇ ਵੀ ਕਹਿਣ ਦਾ ਭਾਵ ਜੰਮਿਆ ਨਹੀਂ ਹੈਗਾ, ਬੀਜ ਖਰਾਬ ਹੁੰਦੇ ਰੋਡੀ।
ਸਹੀ ਗੱਲ ਆ, ਖਰਾਬ ਹੋ ਜਾਂਦਾ।
ਹਾਂ ਵੀ ਜਿੰਨੇ ਵੀ ਬੀਜ ਆ ਬਾਈ ਤਕ ਤਕਰੀਬਨ ਵੀ ਪਨੀਰੀਆਂ ਦਾ ਐਤਕੀ ਪੂਰੀ ਨੇ ਵੀ ਲਿਆ ਕੇ ਬੀਜੇ ਬਾਈ। ਪੂਰੀ ਕਹਿੰਦਾ ਮੇਰੇ ਸੁੰਡੀ ਪੈ ਗਈ, ਪਤਾ ਨਹੀਂ ਕਿੱਦਾਂ ਵੀ ਕਿਆ ਸਿਸਟਮ ਹੋਇਆ। ਕਹਿੰਦਾ ਪਾਣੀ ਮੈਂ ਤੇ ਭਿਓ ਕੇ ਦੋ ਦਿਨ ਕੱਪੜੇ ਥੱਲੇ ਦੱਬ ਕੇ ਰੱਖੀ, ਕਹਿੰਦਾ ਬਾਈ ਸੁੰਡੀ ਪੈ ਗਈ, ਦੋਹੇ ਬੀਜਾਂ 'ਚ ਇੱਦਾਂ ਹੋਇਆ।
ਕਿਸੇ ਦੇ ਜੰਮ ਵੀ ਆਉਂਦੀ, ਕਿਸੇ ਦੀ ਖਰਾਬ ਵੀ ਹੋ ਜਾਂਦੀ ਬਾਈ।
ਉਸ ਐਤਕੀ ਪਤਾ ਨਹੀਂ ਕਿਆ ਗੱਲ ਆ, ਛੋਟੀ ਤੂਈ ਓ ਨਹੀਂ ਨਿਕਲਦੀ।
ਅੱਛਾ।
ਸਾਡੇ ਵੀ ਹੁਣ ਮੈਂ ਦੇਖਿਆ ਵੀ ਕਈ ਦਿਨ ਹੋ ਗਏ ਬਾਈ, ਚਾਰ ਪੰਜ ਦਿਨ ਹੋ ਗਏ ਤੂਈ ਨਹੀਂ ਨਿਕਲੀ ਹੈਗੀ।
ਹੂੰ।
ਜਿਹਨੂੰ ਤੂਈ ਨਿਕਲੀ ਆ ਉਹਨੂੰ ਡਬਲ ਨਿਕਲ ਗਈ ਬਾਈ। ਕਹਿਣ ਦਾ ਭਾਵ ਵੀ ਡੱਕਾ ਜੜ ਵੀ ਚੱਲ ਪਈ, ਜਿਹੜਾ ਹਰਾ ਡੱਕਾ ਨਿਕਲਣਾ ਉੱਪਰ ਨੂੰ ਉਹ ਵੀ ਚੱਲ ਪਿਆ। ਉਹਦੇ ਕਰਕੇ ਵੀ ਲੋਟ ਜੀ ਨਹੀਂ ਆਈ, ਹੁਣ ਉਹ ਸਿੱਟਣੀ ਓ ਪੈਣੀ ਆ, ਖਰਾਬ ਹੋ ਗਿਆ ਬੀਜ।
ਉਹਦਾ ਮੈਂ ਜਿਹੜੀ ਖਰਾਬ ਆ ਸਿੱਟਣੀ ਓ ਪੈਣੀ ਆ।
ਨਾਲੇ ਬਾਈ ਵਧੀਆ ਬੀਜ ਲਿਆਂਦਾ ਰਾ ਕ੍ਰਿਸ਼ੀ ਵਿਗਿਆਨ ਕੇਂਦਰ ਮਾ ਤੇ ਵੀ ਕਾਮਯਾਬ ਨਹੀਂ ਹੋਇਆ, ਪਤਾ ਨਹੀਂ ਕਿਆ ਚੱਕਰ ਹੈ।
ਤੇ ਹੁਣ ਹੋਰ ਬੀਜਣਾ ਪਿਆ ਕਿ ਹੋਰ ਬੀਜਣਾ ਪਿਆ।
ਹਾਂ ਬਾ ਹੁਣ ਕਿਆ ਬੀਜਣਾ, ਹੁਣ ਜਿਹੜਾ ਬਾਈ ਆਪਣੇ ਕੋਲ ਹੈਗਾ ਏ ਸਵਾ ਚੌਂਤੀ ਬੀਜਿਆ ਵਾ ਜਿੰਨਾ ਕੁ, ਉਹਦੇ ਅਗਲੇ ਸਾਲ ਲੈਣਾ ਤਾਂ ਨਹੀਂ ਬੀਜਿਆ ਤਾਂ ਹੈਗਾ ਤਾਂ ਬੀਜ ਤਾਂ ਲਿਆਂਦਾ ਤਾਂ ਪਰ ਜੰਮਿਆ ਨਹੀਂ।
ਹੂੰ।
ਹੁਣ ਕਿਆ ਕਰੀਏ, ਮਜਬੂਰੀ ਹੈ ਵੀ ਜੰਮਿਆ ਨਹੀਂ ਹੈਗਾ ਪਨੀਰੀਆਂ ਦਾ।
ਔਖਾ ਹੈ। ਸਹੀ ਗੱਲ ਆ।
ਪਤਾ ਨਹੀਂ ਬਾਈ ਗਰਮੀ ਕਰਕੇ ਹੀ, ਪਰ ਗਰਮੈਸ਼ ਮਾ ਜੰਮ ਜਾਂਦਾ ਹੁੰਦਾ, ਐਤਕੀ ਪਤਾ ਨਹੀਂ ਕਾਹਤੇ ਨਹੀਂ ਜੰਮਿਆ।
ਗਰਮੀ ਹੈ ਉਹ ਬਹੁਤ ਆ ਬਾਈ, ਕਿਆ ਕਰੀਏ।
ਗਰਮੀ ਬਹੁਤ ਆ।
ਆ ਭਈਆਂ ਦਾ ਬਹੁਤ ਬੁਰਾ ਹਾਲ ਹੋਣਾ ਜਿਹਨੇ ਲਾਉਣੀ ਹੈ ਕਿ ਨਹੀਂ?
ਹਾਂ। ਭਈਆਂ ਦਾ ਤੈਨੂੰ ਪਤਾ ਚੱਲ ਮੋਟਰਾਂ ਚੱਲੀ ਜਾਣੀਆਂ ਗੈਲ ਦੀ ਗੱਲ ਭਰ ਹੋਈ ਜਾਣਾ, ਉਹਨਾਂ ਨੂੰ ਕਿਆ ਹੋਣਾ, ਉਹਨਾਂ ਨੂੰ ਇੰਨੀ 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 ਉਹ ਨਹੀਂ ਪੈਣੀ ਗਰਮੀ।
ਨਹਾਈ ਜਾਣਾ ਉਹਨਾਂ ਨੇ।
ਨਹਾਈ ਜਾਣਾ ਵਿੱਚ ਠੰਡੇ 'ਚ ਤਾਂ ਰਹਿਣਾ ਉਹਨਾਂ ਨੇ ਯਾਰ।
ਲੈ ਬਾਕੀ ਬਾਈ ਜਿਹੜੀ ਹੁਣ ਪਨੀਰੀ ਹੈ, ਕਈ ਦਿਨ ਹੋ ਗਏ ਵਿਹੜੇ 'ਚ ਪਾਈ ਵੀ ਤੀ, ਹੁਣ ਉਹਨੂੰ ਚੱਕ ਕੇ ਕਿਤੇ ਸਿੱਟ ਕੇ ਆਈਏ, ਉਹਦਾ ਕੰਮ ਖਰਾਬ ਹੋ ਗਿਆ, ਉਹ ਨਹੀਂ ਜੰਮਣੀ ਨਾ।
ਆਹੋ, ਉਹ ਤਾਂ ਖੇਡਣੀ ਓ ਪੈਣੀ ਆ ਫਿਰ ਆਪਾਂ ਨੂੰ, ਜਿਹੜੀ ਖਰਾਬ ਹੈ।
ਬਾਕੀ ਜਿਹੜੀ ਬੀਜੀ ਵੀ ਹੈ ਬਾਈ, ਉਹਨੂੰ ਵੀ ਪਾਣੀ ਲਾਉਣਾ। ਅੱਜ ਲਾਈਟ ਨਹੀਂ ਆਈ ਸਾਰਾ ਦਿਨ, ਪਤਾ ਨਹੀਂ ਕਿਆ ਫਲਟ ਪੈ ਗਿਆ, ਕੋਈ ਤਾਰ ਟੁੱਟ ਗਈ ਜਾਂ ਨਹੀਂ। ਪਾਣੀ ਲਾਉਂਦੇ
ਜੇ ਲਾਈਟ ਆਈ ਹੁੰਦੀ ਉਹਨੂੰ ਅਸੀਂ ਨਹਾਉਣ ਨਹਾਉਣ ਤੇ ਨਹਾਉਣ ਲੱਗ ਜਾਣਾ।
ਰੋਡੀ ਮੈਨੂੰ ਸਵੇਰ ਦਾ ਫੋਨ ਕਰਦਾ ਵੀ ਨਹਾਉਣਾ, ਮੈਂ ਕਿਹਾ ਹੁਣ ਤੈਨੂੰ ਕਿਆ ਫੋਨ ਕਰਾਂ ਜੇ ਲਾਈਟ ਨਹੀਂ, ਕਿੱਥੇ ਨਹਾ ਦੇਵਾਂ
ਦੋਵੇਂ ਦਰਿਆ ਮਾ ਹੀ ਨਹਾਏ ਆਉਂਦੇ ਉੱਥੇ, ਅੱਗੇ ਜਾਂਦੇ ਹੁੰਦੇ ਤੇ ਨਹਾਉਣ ਦਰਿਆ 'ਚ।
ਦਰਿਆ ਵਾ।
ਜੀ
ਬਾਕੀ ਜਿਹੜੀ ਬਾਈ ਪਨੀਰੀ ਆਪਾਂ ਨੇ ਸਵਾ ਚੌਂਤੀ ਬੀਜੀ ਵੀ ਹੈ, ਦੋ ਦਿਨ ਹੋ ਗਏ ਉਹਨੂੰ। ਸਵੇਰੇ ਪਾਣੀ ਕੱਢ ਦਿੰਦੇ, ਸ਼ਾਮ ਨੂੰ ਲਾ ਦਿੰਦੇ ਆ। ਸਾਰੀ ਰਾਤ ਪਾਣੀ ਖੜਿਆ ਰਹਿੰਦਾ, ਜਿਹੜਾ ਸਵੇਰੇ ਪਾਣੀ ਹੁੰਦਾ ਫਿਰ ਕੱਢ ਕੇ ਬਾਹਰ ਮਾਰਦੇ ਆ, ਕਿਉਂਕਿ ਜੇ ਦਿਨ ਮਾ ਪਾਣੀ ਲਾ ਰੱਖੀਏ ਬਾਈ ਫਿਰ ਧੁੱਪ ਨੇ ਫੂਕ ਦੇਣੀ, ਤਾਂ ਕਰਕੇ ਕੱਢਣਾ ਪੈਂਦਾ ਹੈ।
ਸਹੀ ਆ। ਹੂੰ।
ਹੁਣ ਰੋਡੀ ਦਾ ਤਾਲੂਆ ਗਰਮ ਹੋਇਆ ਪਿਆ ਬਾਈ, ਇਹਨੇ ਨਹਾਉਣਾ, ਇਹਨੂੰ ਉਹ ਨਹੀਂ ਕਿਆ ਨਹੀਂ ਮਿਲਦਾ, ਪਾਣੀ ਨਹੀਂ ਮਿਲਦਾ।
ਪਾਣੀ ਨਹੀਂ ਮਿਲਦਾ ਬਈ, ਔਖਾ ਹੈ।
ਕਿੱਥੇ ਤੇ ਲਿਆ ਦੀ ਤੈਨੂੰ ਪਾਣੀ ਹੁਣ?
ਐਂ ਤਾਂ ਆਪਾਂ ਜੇ ਬਾਰਾਂ ਕੁ ਵਜੇ ਲੰਘ ਜਾਂਦੇ ਦਰਿਆ ਜਾਂ ਦਰਿਆ 'ਚ ਨੂੰ, ਸ਼ਾਮ ਨੂੰ ਮੁੜਨਾ ਆਪਣੇ ਖਾ ਪੀ ਕੇ।
ਹੁਣ ਰੋਡੀ ਯਾਰ ਉਹ ਡੈਕ ਵਾਲੇ ਮੁੰਡੇ ਦਾ ਫੋਨ ਨਹੀਂ ਆਇਆ ਯਾਰ ਹੈਗਾ।
ਉਹਨੂੰ ਫੋਨ ਕਰਕੇ ਪੁੱਛ ਲਾ ਕਿਆ ਕਹਿੰਦਾ ਇਹ।
ਡੈਕ ਵਾਲੇ ਬੰਦੇ ਕੋ ਗਏ ਤੇ ਬਾਈ, ਜਿਹਦੇ ਟਰੈਕਟਰ ਪਰ ਮਿਊਜ਼ਿਕ ਸਿਸਟਮ ਜਿਹਾ ਲੋਡ ਕਰਾਉਣਾ ਤਾਂ ਉਹ ਉਹ ਕਹਿੰਦਾ ਬਾਈ ਤੈਨੂੰ ਫੋਨ ਕਰੂੰਗਾ, ਮੁੜ ਕੇ ਉਹਦਾ ਫੋਨ ਹੀ ਨਹੀਂ ਆਇਆ।
ਉਹਨੇ ਵੀ ਨਹੀਂ ਹਾਂ ਨਾ ਦਿੱਤੀ ਉਸਨੇ ਯਾਰ।
ਰੋਡੀ ਮੈਨੂੰ ਕਹੀ ਜਾਂਦਾ, ਕਹਿੰਦਾ ਡੈਕ ਲਾਉਣਾ ਕਿ ਨਹੀਂ ਲਵਾਉਣਾ, ਕਿਆ ਹੋ ਗਿਆ,
ਪਤਾ ਨਹੀਂ ਕਿਤੇ ਨੇ ਕੋਈ ਕਰੇ ਦਿੱਤਾ, ਕੋਈ ਪਤਾ ਨਹੀਂ। ਮੈਂ
ਕੰਮ ਬਣਦਾ ਨਹੀਂ ਹੈ।
ਬਣਦਾ ਨਹੀਂ ਕੰਮ, ਬਣਦਾ ਬਣਦਾ ਅੜ ਜਾਂਦਾ ਹੈ।
ਹੂੰ ਰੋਡੀ ਇੱਕ ਤੈਨੂੰ ਹੋਰ ਦੱਸਾਂ, ਆਪਾਂ ਜਿਹੜੀਆਂ ਪੰਮੂ ਵਾਸਤੇ ਵਧੀਆ ਚੱਪਲਾਂ ਲਿਆਏ ਤੇ ਉਹ ਤਾਂ ਉਹਦੇ ਬੜੀਆਂ ਹੋ ਗਈਆਂ, ਜਿਹੜੀਆਂ ਆਉਣ ਲੱਗੇ ਬਾਜ਼ਾਰ ਮਾ ਤੇ ਮਿਲ ਗਈਆਂ ਤੇ ਸੌ ਰੁਪਏ ਦੇ ਸੇਲ 'ਚ ਤੇ ਵੀ ਚੱਲ ਇੱਕ ਊਂ ਡੈਮੋ ਲੈ ਚੱਲਦੇ ਆ ਵੀ ਪਾ ਲੂਗਾ, ਉਹ ਆ ਗਈਆਂ।
ਹਾਂ ਹਾਂ। ਲੈ। ਹਾਂ। ਅੱਛਾ, ਜਿਹੜੀ ਆਪਾਂ ਲੈ ਕੇ ਆਏ ਤੇ ਸੇਲ ਮਾ ਤੇ ਸੌ ਰੁਪਏ ਵਾਲੀਆਂ, ਉਹ ਆ ਸੈੱਟ ਨਹੀਂ ਆਈਆਂ।
ਦੇਖ ਲੈ। ਹਾਂ ਬਾਈ ਜਿਹੜੇ ਵਧੀਆ ਲੈ ਕੇ ਆਏ ਤੇ ਉਹ ਆਈਆਂ ਨਹੀਂ, ਦੇਖ ਲਓ। ਜਿਹੜੇ ਕੰਪਨੀ ਦੀਆਂ ਤੇ ਰਿਲੈਕਸੋ ਦੀਆਂ ਉਹ ਆਈਆਂ ਨਹੀਂ ਹੈਗੀਆਂ, ਦੂਜੀਆਂ ਆ ਗਈਆਂ, ਉਹ ਮੋੜ ਕੇ ਆਉਣੀ ਪੈਣੀ ਹੈ।
ਦੂਈਆਂ। ਚਲ ਉਹਨੂੰ ਵਾ ਵਾਪਸ ਕਰ ਦੇਣੀਆਂ ਆਪਾਂ ਨੇ, ਮੁੜੇ ਆਉਂਦੇ।
ਅਸੀਂ ਬਾਈ ਕਹਿ ਕੇ ਆਏ ਤੇ ਵੀ ਜੇ ਛੋਟੀਆਂ ਬੜੀਆਂ ਹੋਈਆਂ ਤਾਂ ਵਾਪਸ ਹੈ। ਡੱਕਾ ਲੈ ਕੇ ਤੇ ਬਾਈ ਮਿਣ ਕੇ
ਹੂੰ।
ਚੱਪਲ ਦੇ ਸਾਈਜ਼ ਦਾ ਡੱਕਾ ਮੋਟਰਸਾਈਕਲ ਇੰਨਾ ਭਜਾਇਆ, ਰਸਤੇ 'ਚ ਗਿਰ ਗਏ, ਮਿਲਿਆ ਨਹੀਂ ਨਾ।
ਮਿਲਿਆ ਨਹੀਂ ਹੈਗਾ।
ਹੂੰ
ਹੋਰ ਤਾਂ ਭਜਾਇਆ ਬਹੁਤ ਆ।
ਬਾਕੀ ਭਾਈ ਸੂਏ ਪਰ ਖੇਤਾਂ ਕੰਨੀ ਆਏ ਵੇ ਆ ਵੀ ਉਰੇ ਵੀ ਦੇਖ ਲਓ ਕਿਹੜੇ ਹਿਸਾਬ ਨਾਲ ਦਰਖਤ ਆ ਬਾਈ, ਤਾਂ ਵੀ ਗਰਮੀ ਆ। ਦੇਖ ਲਓ ਚਾਰੇ ਪਾਸੇ ਨੂੰ ਬੂਟਾ ਹੀ ਬੂਟਾ ਹੈ।
ਗਰਮੀ ਬਹੁਤ ਜ਼ਿਆਦਾ, ਗਰਮੀ ਜ਼ਿਆਦਾ ਦੁਪਹਿਰ ਨੂੰ ਜ਼ਿਆਦਾ ਉਹਨੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆ।
ਦੁਪਹਿਰ ਰੋਡ ਕੇ ਕਹਿੰਦਾ
ਰੋਡ ਪਤਾ ਜੀ ਨਹੀਂ ਕਰਦਾ ਜਾਣੇ ਨੂੰ, ਇੰਨੀ ਸੇਕ ਪੂਰਾ ਮਾਰਦਾ ਏ।
ਸੇਕ ਮਾਰਦਾ, ਅੱਗ ਪੈਂਦੀ ਨਹੀਂ ਨਾ
ਮੇਰੀ ਅੱਗ ਬਾਈ ਬਹੁਤ ਐਤਕੀ ਜ਼ਿਆਦਾ ਗਰਮੀ ਆ। ਜਿੰਨੀ ਐਤਕੀ ਠੰਡ ਪਈ ਉਨੀ ਗਰਮੀ ਪਈ।
ਐਤਕੀ ਬਾਈ। ਹੂੰ ਠੰਡ ਵੀ ਬਹੁਤ ਲੰਬੀ ਚੱਲੀ ਐਤਕੀ।
ਗਰਮੀ ਨੇ ਵੀ ਰਾਟ ਕਢਾਏ ਪਏ। ਮੈਂ ਤਾਂ ਐਂ ਹੈਰਾਨ ਆਪਣੇ ਕੋਲ ਨਹੀਂ ਬੂਟਾ ਹੋਣ ਦੇ ਬਾਵਜੂਦ ਵੀ ਕਿੰਨੀ ਗਰਮੀ ਹੈ ਕਿ ਨਹੀਂ।
ਫੇਰ ਵੀ ਦੇਖ ਲੈ ਯਾਰ, ਜਿੱਧਰ ਦੇਖ ਲੈ ਇੱਧਰ ਨੂੰ ਤੇਰੇ ਆਹ ਖੈੜ ਵੱਲ ਨੂੰ ਦੇਖ ਲੈ, ਇੱਧਰ ਨੂੰ ਕੋਈ ਬੂਟਾ ਨਹੀਂ ਹੋਣਾ, ਇੰਨੀ ਗਰਮੀ ਉੱਧਰ ਨੂੰ ਦੇਖ ਲੈ।
ਹੂੰ ਹੂੰ ਗਰਮੀ ਦਾ ਰੋਡੀ ਸਿਆਂ ਸਾਰੇ ਪਾਸੇ ਹੀ ਹੈ।
ਲਸੇੜੀ ਵੱਲ ਨੂੰ ਦੇਖ ਲੈ, ਅਸੀਂ ਉੱਧਰ ਕੰਮ ਕਰਨ ਜਾਂਦੇ ਆ, ਉੱਧਰ ਕੋਈ ਬੂਟਾ ਨਹੀਂ ਹੈਗਾ, ਬਟ ਮੈਂ ਉੱਧਰ ਤਾਂ ਪੱਕੀ ਲੱਕੜੀ ਹੈ, ਟਾਹਲੀ ਟੂਲੀ ਇੱਦਾਂ, ਇੰਨੀ ਗਰਮੀ ਉੱਧਰ ਨੂੰ ਦੇਖ ਲੈ।
ਹੂੰ ਲਓ ਜੀ ਬਾਈ,
ਇੱਧਰ ਇੱਧਰ ਆਪਣੇ ਇੰਨੇ ਬੂ
ਰੋਡੀ ਨੂੰ ਤਾਂ ਹੁਣ ਮਾੜਾ ਮੋਟਾ ਪਤਾ ਇਹ ਬਾੜ ਦਾ ਕੰਮ ਕਰਦੇ। ਬਾਕੀ ਚੱਲਦੇ ਬਾਈ ਹੁਣ ਪਿੰਡ ਪਨੀਰੀ Gandi ਨੂੰ, ਦੇਖਦੇ ਉੱਥੇ ਜਾ ਕੇ ਕਿਆ ਏ। ਬਾਕੀ ਦੂਈ ਪਨੀਰੀ ਵੀ ਗੇਰ ਕੇ ਆਈਏ ਨਦੀ 'ਚ, ਗੇਰ ਨਦੀ 'ਚ ਗੇਰੇ ਆਉਣੀ ਆ ਰੋਡੀ ਉਹ ਸਾਈਡ ਜੇ ਨੂੰ ਕਿ ਨਹੀਂ।
ਇੱਧਰ ਆਪਣੇ ਇੰਨੇ ਬੂਟੇ ਆ, ਫੇਰ ਵੀ ਦੇਖ ਲੈ ਇੱਧਰ ਫੇਰ ਇੰਨੀ ਗਰਮੀ ਆ। ਹਾਂ, ਉੱਥੇ ਗਿਰੇ ਹੋਣੇ। ਹੂੰ।
ਜਾਨਵਰ ਜੂਨਵਰ ਖਾ ਲੂੰਗੇ ਬਾਈ, ਵਿੱਚ ਇਦਾਂ ਹੀ ਪਈ ਚੌਲ ਜਿਹੀ ਉਹ ਵੀ ਉਹ ਲੇਖੇ ਲੱਗ ਜੂਗੀ।
ਬਸ ਬਸ ਸਹੀ ਗੱਲ।
ਬਾਕੀ ਸਵਾ ਚੌਂਤੀ ਵਧੀਆ ਜੰਮੀ ਬਾਈ ਆਪਣੀ, ਛੱਬੀ ਧੋਖਾ ਦੇ ਕੀ ਪਤਾ ਨਹੀਂ ਕਿਆ ਚੱਕਰ ਹੈ।
ਹੂੰ। ਕਿਆ ਬਲ ਕਿਸੇ ਦੇ ਨਜ਼ਰੇ ਲੱਗੀ।
ਹੈਂ ਨਾ ਨਾ ਉਹ ਤਾਂ ਚੱਲ ਰੋਟੀ ਕੁਦਰਤੀ ਹੋ ਜਾਂਦਾ ਏ। ਦੇਖ ਲੈ ਰੋਟੀ ਜਿਹੜਾ ਦੇਸੀ ਰੇਹ ਪਾਇਆ ਤਾਂ ਵਿੱਚ ਐਨ ਪਿਆ ਏ।
ਸਹੀ ਗੱਲ ਆ।
ਬਸ ਕੰਮ ਬਾਈ ਜੋਰਾਂ ਪਾ ਚੱਲਦੇ ਆ, ਉਹ ਬਾਹੀ ਚੱਲਦੀ, ਜੀਤ ਨਹੀਂ ਲੱਗੇ ਵੇ ਸਾਹਮਣੇ ਟਰੈਕਟਰ ਗੱਲ ਅੱਠੋ ਅੱਠ ਕੰਮ ਚੱਲਦਾ।
ਸਹੀ ਗੱਲ।
ਚੱਲੀਏ ਫਿਰ ਨੂੰ।
ਹੂੰ।
ਦੇਖ ਲਓ ਬਾਈ ਛੇ ਤੇ ਉੱਪਰ ਟਾਈਮ ਹੋ ਗਿਆ ਵੀ ਫੁੱਲ ਧੁੱਪ ਆ ਹਲੇ ਵੀ।
ਧੁੱਪ ਤਾਂ ਹੈਗੀ ਆ ਹਲੇ।
ਹਾਂ
ਸੱਤ ਵਜੇ ਜਾ ਕੇ
ਰੋਟੀ ਤੇਰਾ ਕੂਲਰ ਕਿਵੇਂ ਚੱਲਦਾ ਜਿਹੜਾ ਆਪਾਂ ਲੈ ਕੇ ਆਏ ਤੇ?
ਕੂਲਰ ਵਧੀਆ ਚੱਲਦਾ ਬਈ ਇਹ, ਬਹੁਤ ਵਧੀਆ ਚੱਲਦਾ ਕੂਲਰ।
ਹੈਂ ਵਧੀਆ ਚੱਲਦਾ। ਮੈਂ ਕਿੰਨੇ ਦਾ ਵੇਚਤਾ
ਤੇਰਾ ਤਿੰਨ ਹਜ਼ਾਰ ਦੇ ਵੇਚਤਾ ਯਾਰ, ਤੂੰ ਮੈਨੂੰ ਦੱਸ ਦੇਣਾ, ਮੇਰੇ ਤੇ ਮੇਰੇ ਤੇ ਲੈ ਲੈਂਦਾ ਪੰਜ ਹਜ਼ਾਰ ਰੁਪਈਆ।
ਕਦੇ ਰੋਟੀ ਵੱਲ ਕਹੀ ਜਾਂਦਾ ਕੂਲਰ ਘੱਟ ਚ ਵੇਚਤਾ, ਕਾਹਤੇ ਚਲਾਈ ਨਹੀਂ ਤੀ ਹੋਈ।
ਹੋਰ ਕਿਆ, ਘਾਟੇ 'ਚ ਵੇਚਤਾ ਬਾਈ। ਹਾਲੇ ਕਿਹੜੀ ਚਲਾਈ ਹੋਈ ਤੀ, ਦੋ ਦੋ ਇੱਕ ਸਾਲ ਕੁ ਚਲਾਇਆ, ਸਾਲ ਆਇਓ ਪਿਆ ਰਿਹਾ, ਸਾਲ ਵੀ ਨੀ ਚਲਾਇਆ ਫੇਰ।
ਹਾਂ ਸਾਲ ਵੀ ਨੀ ਚਲਾਇਆ, ਮਹੀਨਾ ਕੁ ਚੱਲਿਆ ਉਹ, ਉਹਦੇ ਬਾਅਦ ਮੈਂ ਏਸੀ ਲਵਾ ਲਿਆ ਤਾਂ ਚਲਾਈ ਨਹੀਂ ਤੀ ਹੋਈ।
ਹਾਂ, ਢੱਕ ਕੇ ਅੰਦਰ ਖੜਾ ਤਾ।
ਹਾਂ ਉਹ ਤਾਂ ਬੰਦਾ ਲੈ ਗਿਆ, ਬੰਦਾ ਕਹਿੰਦਾ ਜਾਂ ਮੈਂ ਜਿਹੜਾ ਬੰਦਾ ਲੈ ਗਿਆ ਘਰ, ਕਹਿੰਦਾ ਮੇਰੇ ਤੇ ਗਾਂਹ ਹੋਰ ਲੈਣੇ ਵਾਲੇ ਆ ਕਿਤੇ ਵੀ ਸਾਨੂੰ ਦੇ ਦੇ।
ਹਾਂ,
ਕੂਲਰ ਚੰਗਾ ਹਾਲਤ ਮੈਂ ਜਿਹੜਾ ਸਾਫ਼ ਹੋਵੇ ਵਿਕਦਾ ਏ ਕਿ ਨਹੀਂ।
ਵਧੀਆ ਕੂਲਰ ਆ ਯਾਰ, ਪਾਣੀ ਪਾ ਕੇ ਐਨ ਏਸੀ ਵਾਲੀ ਹਵਾ ਮਾਰਦਾ, ਹਵਾ ਠੰਡੀ ਮੋਟਰ।
ਠੰਡੀ ਹਵਾ ਮਾਰਦਾ ਬਾਈ, ਕਹਿੰਦਾ ਹਵਾ ਬਹੁਤ ਹੈ, ਮੋਟਰ ਬੜੀ ਹੈ ਬਾਈ ਉਹਦੀ, ਹਵਾ ਬਹੁਤ ਲੰਬੀ ਮਾਰਦਾ।
ਹਾਂ,
ਤੇਰਾ ਖਰਾਬ ਤਾਂ ਨਹੀਂ ਹੋਇਆ, ਠੀਕ ਚੱਲਦਾ
ਮੇਰਾ ਠੀਕ ਚੱਲਦਾ, ਵਧੀਆ ਚੱਲਦਾ ਏ।
ਕੂਲਰ ਵਧੀਆ ਤੇ ਬਾਈ।
ਕੂਲਰ ਵਧੀਆ, ਬੜੇ ਕੂਲਰ ਆ ਗਏ।
ਯਾਰ ਅਸੀਂ ਪਤਾ ਨਹੀਂ ਪਝੱਤਰ ਸੌ ਦਾ ਲਿਆ ਤੇ ਹੁਣ ਤਾਂ ਮਹਿੰਗਾ ਹੋ ਗਿਆ ਹੋਣਾ
ਪਝੱਤਰ ਸੌ ਦਾ। ਹੁਣ ਤਾਂ ਹੋਊਗਾ ਬਾਰਾਂ ਤੇਰਾਂ ਹਜ਼ਾਰ ਦਾ।
ਉਹ ਕੂਲਰ ਬਾਈ, ਵਧੀਆ ਕੂਲਰ ਦਾ ਇੱਕ ਨੰਬਰ।
ਕੂਲਰ ਵਧੀਆ ਰਹੇ।
ਚੱਲ ਕੋਈ ਨਹੀਂ, ਹੁਣ ਜਿਹਦੇ ਕਰਮਾਂ 'ਚ ਤਾਂ ਉਹ ਲੈ ਗਿਆ ਕਿ ਨਹੀਂ।
ਹੂੰ। ਹੂੰ, ਹਾਂ।
ਚੱਲੀਏ ਚੱਲਦੇ ਬਾਈ ਹੁਣ ਪਿੰਡ ਵੱਲ ਨੂੰ। ਬੂਟੇ ਦੇਖੋ ਕਿਆ ਵਧੀਆ ਹੋਏ ਪਏ ਬਾਈ, ਹਰਿਆਲੀ ਹਰਿਆਲੀ ਹੈ ਹੁਣ, ਹਰੇਕ ਬੂਟੇ ਨੂੰ ਪੱਤਾ ਆਇਆ ਪਿਆ, ਚਾਰੇ ਪਾਸੇ ਹਰਿਆਲੀ ਹਰਿਆਲੀ ਦਿਖਦੀ ਹੈ। ਲਓ ਜੀ ਬਾਈ, ਜਿਹੜੀ ਆਪਾਂ ਨੇ ਸਵਾ ਚੌਂਤੀ ਬੀਜੀ ਦੀ ਛੱਬੀ ਦਾ ਧੋਖਾ ਦੇ ਗਈ ਤੇ ਦੂਆ ਦਿਨ ਅੱਜ। ਇਹ ਤਾਂ ਬਾਈ ਵਧੀਆ ਚੱਲੀ, ਦੇਖੋ ਤੂਈ ਕੱਢ ਗਈ ਐਨ। ਬਾਕੀ ਇਹਨੂੰ ਪਾਣੀ ਲਾਉਣਾ ਹੈ, ਸਵੇਰੇ ਪਾਣੀ ਕੱਢਦਾ।
ਜੰਮੇ ਬਾਈ,
ਠੀਕ ਰਿਹਾ ਇਹਦਾ ਪ੍ਰੋਜੈਕਟ ਰੋਡੀ, ਇਹਦਾ ਜੰਮ ਵਧੀਆ ਨਾ।
ਵਧੀਆ ਰਿਹਾ ਬਾਈ। ਹਾਂ, ਜੰਮੇ ਵੀ ਰੱਬ ਨੇ।
ਬਾਕੀ ਇਸ ਸ਼ਾਮ ਟਾਈਮ ਹੈ, ਤੁਹਾਨੂੰ ਆਹ ਸਾਈਡ ਤੇ ਵੀ ਦਿਖਾ ਦਿੰਦੇ ਬਾਈ ਬਹਿ ਬਹਿ ਕੇ। ਦੇਖੋ ਜਮ ਠੀਕ ਹੈ ਇਹਦਾ। ਇਹੀ ਪਨੀਰੀ ਲੋਟ ਆਈ ਰੋਡੀ, ਇੱਕ ਦੂਈ ਨਹੀਂ ਲੋਟ ਆਈ।
ਇਹ ਠੀਕ ਹੈ ਨਾ।
ਹੂੰ ਇਹਦੇ ਮਾ ਵੀ ਬਹੁਤ ਘੱਟ ਦਾਣੇ ਜੰਮੇ ਆ ਤੇ ਬਹੁਤ ਬਾਕੀ ਇੱਕ ਨਹੀਂ ਪਏ ਵਿੱਚ।
ਪਾਣੀ ਲੱਗਣਾ ਇਹਨੂੰ।
ਕੁਛ ਕੁ ਪਰਸੈਂਟ ਬਾਈ ਬੀਜ ਇਹਦੇ ਮਾ ਵੀ ਜੰਮ ਗਿਆ ਤਾਂ ਕੁਛ ਕੁ ਜੰਮਿਆ ਨਹੀਂ ਤਾਂ ਵੀ ਜਿਹੜੀ ਤੂਈ ਜੰਮੀ ਤੇ ਉਹ ਪੂਰੀ ਨਿਕਲੀ ਵੀ ਵਿੱਚ ਹੈ।
ਪਾਣੀ ਲੱਗ ਪਾਣੀ ਲੱਗੂਗਾ ਤੇ ਲੈ।
ਪਾਣੀ ਲਾ ਦੂਗੇ ਇਹਨੂੰ।
ਆ ਵਿੱਚ ਤਾਂ ਫਿਰਿਆ ਕੌਣ ਕਰਿਆ ਉਹਨੇ?
ਹੈਂ ਵਿੱਚ ਅਸੀਂ ਉਹ ਪੈੜਾ ਪੈ ਗਈਆਂ, ਵਿੱਚ ਸੁਆਗੀ ਮਾਰੀ ਤੀ ਤਾਂ ਕਰਕੇ ਹੋ ਗਿਆ ਇਹ।
ਅੱਛਾ ਅੱਛਾ।
ਪਤਾ ਨਹੀਂ ਗਿਆ ਚੱਕਰ ਆ ਬਾਈ, ਆਹੀ ਸਾਲ ਹੋਇਆ ਐਤਕੀ ਪਨੀਰੀਆਂ ਚ ਉੱਕਣਾ ਕੰਡਾ ਜਿਹਾ ਨਹੀਂ ਹੈਗਾ, ਜਿਕਣਾ ਕਰੰਟ ਜਿਹਾ ਹੋਣਾ ਚਾਹੀਦਾ ਤਾਂ।
ਕਰੰਟ ਹੈ ਨਹੀਂ ਇਹਦੀ ਯਾਰ।
ਰੋੜੀ ਰੱਸੀਆਂ ਕਾਹਤੇ ਲਾਈਆਂ ਇਹ ਜੈਡ ਸਿਕਿਉਰਿਟੀ
ਇਹ ਗਏ ਆ ਬਾਹਰ ਤੇ।
ਗਏ ਵਾਸਤੇ ਤੇ ਗੈਂ ਕਰਕੇ ਲਾਇਆ ਤਾ ਬਾਈ, ਆਹ ਜਿਹੜੀ ਜੈਡ ਸਿਕਿਉਰਿਟੀ ਹੈ ਵੀ ਗੈਂ ਤੰਗ ਕਰਦੀ ਤੇ ਉਹਨਾਂ ਕਰਕੇ ਲਾਈ ਹੈ।
ਹਾਂ ਗਏ।
ਆ ਡੰਡਾ ਵੀ ਢਿੱਲਾ ਹੋ ਗਿਆ ਰੋਡੀ ਯਾਰ।
ਉਹਨਾਂ ਨੇ ਵੀ ਸ਼ਾਮ ਨੂੰ ਨਿਕਲ ਆਉਣਾ।
ਗਏ ਨੇ ਹਾਂ, ਸ਼ਾਮ ਨੂੰ ਆਉਂਦੀ ਹੈ। ਆਹ ਦੇਖੋ ਜੀ, ਇਹ ਵੀ ਢਿੱਲਾ ਹੋ ਗਿਆ। ਜੈਡ ਸਿਕਿਉਰਿਟੀ ਦਾ ਇੱਕ ਬੰਦਾ ਢਿੱਲਾ ਹੋ ਗਿਆ।
ਟੈਟ ਕਰ
ਟਾਈਟ ਕਰਨਾ ਪੈਣਾ ਇਹ। ਪੈਗ ਲਾਉਂਗਾ ਕਿ ਕਿੰਨੇ ਟਾਈਟ ਹੋ ਜਾਊਗਾ ਇਹ?
ਅੱਧੀ ਹੋ ਜਾਣਾ ਨਾ।
ਹੂੰ
ਆਹ ਮਾਰ ਉੱਪਰ ਇਹਦੇ ਯਾਰ।
ਹਾਂ, ਕੱਢ ਕੇ ਦੇਖ ਜੇ ਕੱਢ ਹੁੰਦਾ ਯਾਰ।
ਹਾਂ
ਇਧਰ ਨੂੰ ਖਿੱਚ ਕੇ ਕੱਢ, ਉਹ ਇਧਰ ਨੂੰ ਖਿੱਚ ਕੇ ਆਪਣੇ ਵਾਲੀ ਸਾਈਡ ਨੂੰ ਟਾਈਟ। ਬਸ ਨਿਕਲ ਗਿਆ ਤਾਂ ਐਂ ਢਿੱਲਾ ਹੋ ਗਿਆ ਤਾਂ ਯਾਰ, ਬੋਨਾ ਹੋ ਗਿਆ ਇਹ ਮੈਨੂੰ ਲੱਗਦਾ ਇਹਦੇ ਸਾਈਡ ਤੇ।
ਹੋ ਗਿਆ। ਹਾਂ
ਹਾਂ, ਕੀ ਹੋ ਗਿਆ?
ਹਾਂ। ਟੇਢਾ ਜਿਹਾ ਬੋਨਾ ਜਿਹਾ ਹੋ ਗਿਆ।
ਬੋਨਾ ਹੋ ਗਿਆ, ਨੀਵਾਂ ਹੋ ਗਿਆ ਨਾ। ਚੱਲ ਕੋਈ ਨਹੀਂ, ਜਿਹੜੀ ਗੈਂਦ ਦਾ ਵਿੱਚ ਵੜਨਾ ਲਿਖਿਆ ਉਹਨੇ ਬੜੇ ਜਾਣਾ।
ਇਹ ਠੀਕ ਆ, ਠੀਕ ਹੈ ਚੱਲ। ਇਹਨਾਂ ਬੜੇ ਜਾਣਾ ਬਾਈ।
ਹੁਣ ਇਹਨੂੰ ਲਾਉਣਾ ਪਾਣੀ ਬਾਈ। ਰਾਜੂ ਬਾਈ ਗਿਆ ਵਾ ਜੱਗੇ ਕੋਲ, ਕਿਆ ਪਤਾ ਵੀ ਉੱਧਰ ਤੇ ਜਨਰੇਟਰ ਲੈ ਗਏ ਵੀ ਆ ਜਾਵੇ। ਬਾਈ ਨੇ ਉੱਥੇ ਬੀਜਣੀ ਪਨੀਰੀ, ਜੇ ਲੈ ਕੇ ਆ ਗਿਆ ਤਾਂ ਕਹਿੰਦਾ ਤਾਂ ਮੈਂ ਆਪ ਹੀ ਭਰ ਦੂਗਾ, ਬਾਕੀ ਦੇਖਦੇ ਆ।
ਆਹੋ।
ਨਹੀਂ ਚੱਲੀਏ ਘਰ ਨੂੰ ਹੁਣ?
ਚੱਲ।
ਚੱਲ। ਲਓ ਜੀ ਬਾਈ, ਆ ਪਿਆ ਬੀਜ। ਥੋੜੀ ਦਿਖਾਓ ਮਾੜਾ ਜਿਹਾ ਪੱਟ ਕੇ।
ਦੱਬ ਲਿਆ ਬਹੁਤ, ਇਹ ਵੀ ਕਾਮਯਾਬ ਹੋਇਆ।
ਬਹੁਤ ਦਿਨ ਦੱਬ ਕੇ ਰੱਖਿਆ।
ਖਰਾਬ ਹੋਈ ਵੀ ਯਾਰ।
ਹਾਂ, ਖਰਾਬ ਨਹੀਂ ਹੋਈ।
ਖਰਾਬ ਨਹੀਂ ਹੋਇਆ ਹੈਗਾ, ਬੀਜ ਸਾਰੇ ਠੀਕ ਹੈ।
ਹਾਂ। ਅੱਛਾ।
ਮੈਂ ਪੁੱਛਣਾ ਨਹੀਂ ਹੈਗਾ।
ਆ ਦੇਖੋ ਬਾਈ, ਪੰਜ ਪਰਸੈਂਟ ਦਾਣੇ ਨੂੰ ਵਿੱਚ ਤੂਈ ਆਈ ਹੈ, ਜਿਹਨੂੰ ਵੀ ਆਈ ਡਬਲ ਚੱਲ ਪਈ ਆ। ਦੇਖ ਜਿਕਣ ਰਾਜਾ ਬਾਈ ਕਹਿੰਦਾ ਰਾ, ਜੜ ਦੇ ਨਾਲ ਡਬਲ ਤੂਈ ਚੱਲ ਪਈ। ਚੱਲ ਰੋਡੀ ਓਏ ਕਰ।
ਪਤਾ ਹੀ ਆ ਕਿਹੜੇ ਉਹ।
ਮੁੱਕ ਜਿਹਾ ਮਾਰਨ ਲੱਗ ਗਿਆ ਰੋਡੀ ਨੇ ਇਹਦੇ ਤੇ।
ਬਾਬਾ ਠੀਕ ਨਹੀਂ ਹੈ।
ਉਹ ਮੇਰੀ ਗੱਲ ਸੁਣ, ਪੂਰਾ ਦਾਣਾ ਨਹੀਂ ਨਾ ਵਿੱਚ ਜੰਮਿਆ, ਕਹਿੰਦਾ ਦਸ ਦਾਣੇ ਮਾਤੇ ਤੇ ਤਿੰਨ ਦਾਣੇ ਜੰਮੇ ਆ, ਦੇਖ ਲੈ, ਬਾਕੀ ਦਾਣੇ ਇੱਕ ਨਹੀਂ ਪਏ ਦੇਖ ਸਾਰੇ ਦਿਖਦੇ ਆ।
ਹੂੰ ਹੂੰ।
ਜਿਹੜਾ ਵੀ ਮਾੜਾ ਮੋਟਾ ਕੋਈ ਜੰਮਿਆ ਉਹ ਡਬਲ ਤੋਂ ਹੀ ਚੱਲ ਵੀ ਉਹਨੂੰ। ਲੈ ਆ ਲੈ, ਦੇਖ ਕਿਆ ਕਰੂਗਾ ਹੁਣ, ਡਬਲ ਹੋ ਲਿਆ ਇਹ। ਲੈ ਆ ਦੇ ਲੈ, ਹੁਣ ਕਿੰਨੇ ਦਾਣੇ ਚੱਕ ਲੈ ਲੈ ਵਿੱਚ ਤੇ। ਅੱਧੇ ਦਾਣਿਆਂ ਨੂੰ ਦੂਈ, ਅੱਧੇ ਨੂੰ ਹੈ ਨਹੀਂ, ਅੱਧੇ ਖਾਲੀ ਹੈ।
ਖਰਾਬ ਵੀ ਨਹੀਂ ਹੋਈ ਹੈਗੀ।
ਹੂੰ ਉਹ ਖਰਾਬ ਤਾਂ ਆਹ ਹੋ ਗਈ ਨਾ ਜਿਹੜੀ ਹੁਣ ਡਬਲ ਚੱਲ ਪਈ।
ਲੈ
ਆ ਲੈ, ਇਹ ਬੀਜਣ ਜੋਗਾ ਡਬਲ ਕੱਢ ਲਿਆ ਦੇ ਚੁੰਝਾ, ਇੱਕ ਹਰੀ ਕੱਢ ਲਈ ਵਿੱਚ।
ਚੱਲ ਬਣਾ ਬੰਨ ਪੰਡ, ਪਨੀਰੀ ਨੂੰ ਵੀ ਪਾਣੀ ਲਾਈਏ।
ਪਨੀਰੀ ਨੂੰ ਵੀ ਪਾਣੀ ਲਾ ਰਹਿਣਾ ਤੇ ਇਹਦਾ ਵੀ ਕੰਮ ਜਾ ਕਰੀਏ।
ਇਹਦਾ ਸਕਾਈ ਦਿੰਦੇ ਆ।
ਹੈਂ, ਸੁਕਾ ਦਿੰਦੇ ਆ, ਮੈਂ ਕਹਿੰਦਾ ਗੇਰੇ ਆਉਂਦੇ, ਸੁਕਾਉਣੀ ਤਾਂ ਦੇਖ ਲੈ।
ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਚੱਕੋ ਫੋਨ।
ਕਿਆ ਕਰਨਾ ਇਹਦਾ?
ਇਹ ਰੱਖ ਲੈਣੀ, ਮੈਂ ਟੋਬੇ ਚ ਪਾ ਦੇਣੀ, ਉਹ ਮੱਛੀਆਂ ਖਾ ਲੂੰਗੀਆਂ, ਜਾਨਵਰਾਂ ਦੇ ਕੰਮ ਆ ਜੂਗੀ।
ਚੱਲ ਟੋਬੇ 'ਚ ਪਾ ਦੇ। ਐਸਾ ਕਹਿੰਦੇ ਨਦੀ 'ਚ ਗੇਰੇ ਹੋਣੀ, ਚੱਲ ਟੋਬੇ 'ਚ, ਟੋਬੇ 'ਚ ਬਿਠੀ ਕਰ ਉਹਦੀ।
ਨਾ, ਟੋਬੇ ਚ। ਹੂੰ
ਲਓ ਜੀ ਬਾਈ, ਪਹੁੰਚ ਗਏ ਮੋਟਰ ਪਰ। ਪਾਣੀ ਵੀ ਦੇਖ ਲਈਏ, ਲਾ ਦੀ ਇੱਕ ਵਾਰ ਲਾ ਕੇ ਕੱਢ ਦੂੰਗੇ। ਚੱਲ ਛੱਡ ਲੈ ਫਿਰ।
ਟੋਬੇ ਭਰ ਲੈਣ ਦੇ।
ਹੈਂ,
ਆ ਟੋਏ ਦੀ ਸਾਰੀ ਮਰ ਜਾਣੀ, ਦੇਖ ਲੈ।
ਕਿਹੜੀ
ਆ ਜਿਹੜਾ ਨੀਵੀਂ ਜਗ੍ਹਾ
ਰਹਿਣ ਦੇ
ਨਹੀਂ ਮਰਦੀ?
ਹੋਣੀ ਨਹੀਂ ਹੈਗੀ ਪਨੀਰੀ।
ਕੱਲ੍ਹ ਨੂੰ ਲਾਉਣਾ ਫਿਰ,
ਹੈਂ
ਕੱਲ੍ਹ ਨੂੰ ਲਾਉਂਗੇ, ਰਹਿਣ ਦੇ।
ਮੀਂਹ ਮੂੰਹ ਆ ਸਕਦਾ।
ਬਾਈ, ਲਾ ਦਈਏ ਪਾਣੀ ਕੱਲ੍ਹ ਨੂੰ, ਕੱਲ੍ਹ ਨੂੰ।
ਬਾਈ ਤਾਂ ਬੜੀ ਬੜੀ ਹੋਈ ਵੀ ਆ ਰਿਹਾ।
ਮਰ ਜਾਣੀ ਨੀਵੀਂ ਜਗ੍ਹਾ ਪਨੀਰੀ।
ਉਹ ਕਿਹੜੀ
ਕੱਲ ਫਾਇਦਾ ਨਹੀਂ।
ਕਾਲੇ ਨੀਵੀਂ ਜਗ੍ਹਾ ਮਰ ਜਾਣੀ ਪਨੀਰੀ।
ਉਹ ਮੈਂ
ਪਾਣੀ ਲੱਗਿਆ ਵਾ ਤਾਜ਼ਾ।
ਅਸੀਂ ਮੰਨਦੇ ਨਹੀਂ ਬੰਦੇ, ਕਹਿੰਦੇ ਨੀਵੀਂ ਜਗ੍ਹਾ ਕਰਕੇ ਮਰ ਜਾਣੀ। ਪਾਣੀ ਓਵਰ ਹੋ ਗਿਆ ਬਾਈ, ਚੱਠਾ ਉਛਲ ਗਿਆ। ਥੋੜੀ ਕਿਆ ਹੋ ਗਿਆ ਤੇ ਬੱਚਾ ਉਛਲ ਗਿਆ।
ਪਾਣੀ ਵੀ ਪੀ ਦਿੱਤਾ ਇਹਨਾਂ ਨੇ।
ਉਹ ਦੇਖੇ ਨੱਕੇ ਲੱਗ ਗਏ ਦੋਹੇ।
ਹਾਂ
ਮੈਂ ਕਹਿੰਦਾ ਦੋਹੇ ਨੱਕੇ ਭਿੜ ਗਏ ਆ, ਦੋਹੇ ਨੱਕੇ ਲੱਗ ਗਏ ਇਕੱਠੇ ਹੀ।
ਹਾਂ
ਲੋ ਜੀ ਬਾਈ, ਆਪਾਂ ਨੇ ਪਾਣੀ ਵਾਲਾ ਕੰਮ ਕੈਂਸਲ ਕਰਤਾ ਤੇ ਰਾਜੇ ਬਾਈ ਨੇ ਭਰ ਲਿਆ, ਨਾਲੇ ਜੱਗੇ ਦੀ ਪਨੀਰੀ ਭਰਿਆ ਆ, ਟਰੈਕਟਰ ਲਿਆ ਕੇ ਆਪਣੀ ਵੀ ਭਰ ਲਈ। ਹਾਂ, ਥੋੜੀ ਕੈਂਸਲ ਪਾਣੀ, ਪਾਣੀ ਕੈਂਸਲ ਲਾਉਣਾ।
ਪਾਣੀ ਕੈਂਸਲ ਆ ਬਾਈ, ਮੀਂਹ ਮੂੰਹ ਆ ਸਕਦਾ। ਆਪਣੇ ਪਾਣੀ ਲਾਤਾ ਰਾਤ ਨੂੰ ਮੀਂਹ ਮੂੰਹ ਆ ਸਕਦਾ।
ਹੂੰ ਤਾਂ ਕਰਕੇ ਫਿਰ ਕੈਂਸਲ ਹੋ ਗਿਆ।
ਵੀ ਸਵੇਰੇ ਲਾ।
ਪੰਮੂਰਿਆ ਓਏ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਨਵੇਂ ਚੱਪਲਾਂ ਕੌਣ ਲਿਆ?
ਤੂੰ
ਚਾਚਾ ਕਿ ਚਾਚਾ ਜੀ?
ਚਾਚਾ ਜੀ।
ਆ ਦੇਖੋ ਬਾਈ ਨਵੀਆਂ ਚੱਪਲਾਂ।
ਆਹ ਚੱਪਲਾਂ ਠੀਕ ਆ ਗਿਆ ਆਪਣੇ ਇਹ ਆ ਬੱਬੂ, ਦੂਈਆਂ ਨਹੀਂ ਆਈਆਂ।
ਹਾਂ, ਆਹ ਚੱਪਲਾਂ ਟੌਰ ਆ ਬਾਈ, ਦੇਖੋ ਸਲੀਪਰ ਨਵੇਂ।
ਹੈ।
ਦੁਨੀਆ ਬੜੀ।
ਹਾਂ ਬਈ, ਘਰ ਜੀਣ ਲੱਗਦਾ,
ਮੇਰੇ ਲਈ ਸੰਸਾਰ ਨੂੰ ਪ੍ਰਭੂ ਸਤਿ ਸ਼੍ਰੀ ਅਕਾਲ ਜੀ।
ਜੀਣ ਲੱਗਦਾ ਘਰ।
ਨਹੀਂ।
ਜਸ਼ਨ, ਤੂੰ ਸਾਈਕਲ ਨਹੀਂ ਲੈ ਕੇ ਜਾਂਦੇ ਹੈ?
ਪੰਮੂ ਹਾਈ ਤੇ ਇਦਾਂ ਤੁਰ ਕੇ ਚੱਪਲ ਨਹੀਂ ਨਾ ਟੌਰ ਆ ਭਾਈ।
ਹਾਂ, ਤੈਂ ਬੰਦ ਕਰਿਆ? ਤੈਂ ਕਰਿਆ ਬੰਦ?